ਅਸ਼ਵਨੀ ਵੈਸ਼ਨਵ ਜੀ, ਜਿਹੜੇ ਕਿ ਸਾਡੇ ਸਤਿਕਾਰਯੋਗ ਭਾਰਤ ਦੇ ਰੇਲਵੇ ਮੰਤਰੀ ਹਨ, ਉਹਨਾਂ ਨਾਲ ਇਸ ਤੋਂ ਪਹਿਲਾਂ ਵੀ ਮੈਂ ਦੋ ਵਾਰ ਮੁਲਾਕਾਤ ਕਰ ਚੁੱਕਾ, ਜਿਹਦਾ ਵਿੱਚ ਜਲੰਧਰ ਦੇ ਜਿਹੜੇ ਵੱਖ-ਵੱਖ ਸ਼ਹਿਰ ਹਨ, ਉਹਨਾਂ ਦੇ ਜਿਹੜੇ ਆਰਓਬੀ ਬਣਨ ਵਾਲੇ ਆ, ਉਹਨਾਂ ਕਰਕੇ ਉਹਨਾਂ ਨਾਲ ਗੱਲ ਹੋਈ ਸੀ। ਪਰ ਜਿਹੜੀ ਇਹ ਵਿਸ਼ੇਸ਼ ਮੁਲਾਕਾਤ ਹੈ, ਇਹ ਜਲੰਧਰ ਦੇ ਵਿੱਚ ਵੰਦੇ ਭਾਰਤ ਟ੍ਰੇਨ ਦੇ ਸਟਾਪੇਜ ਕਰਕੇ ਹੋਈ। ਔਰ ਕਿਉਂਕਿ ਆਲਰੇਡੀ ਇੱਕ ਟ੍ਰੇਨ ਹੈ ਜਿਹੜੀ ਦਿੱਲੀ ਤੋਂ ਲੈ ਕੇ ਮਾਤਾ ਵੈਸ਼ਨੋ ਦੇਵੀ ਕਟੜਾ ਤੱਕ ਜਿਹੜੀ ਉਹ ਜਾਰੀ ਹੈ, ਜਿਹਦਾ ਸਟਾਪੇਜ ਲੁਧਿਆਣਾ ਵਿੱਚ ਵੀ ਹੈ, ਅੰਬਾਲਾ ਵਿੱਚ ਵੀ ਹੈ। ਔਰ ਵੰਦੇ ਭਾਰਤ ਟ੍ਰੇਨ ਜਿਹੜੀ ਨਵੀਂ ਟ੍ਰੇਨ ਸ਼ੁਰੂ ਹੋਣ ਜਾ ਰਹੀ ਹੈ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ, ਜਿਹਦਾ ਜਿਹੜਾ ਟਾਈਮ ਸ਼ਡਿਊਲ ਹੋਇਆ, ਸਵੇਰੇ 7:55 ਤੇ ਅੰਮ੍ਰਿਤਸਰ ਤੋਂ ਚੱਲ ਕੇ ਦੁਪਹਿਰ ਨੂੰ 1:05 ਤੇ ਦਿੱਲੀ ਇਹਦਾ ਅਰਾਈਵਲ ਹੋਣਾ। ਸੋ 5 ਘੰਟਿਆਂ ਦੇ ਵਿੱਚ ਇਹ ਟ੍ਰੇਨ ਨੇ ਆਪਣਾ 450 ਕਿਲੋਮੀਟਰ ਦਾ ਜਿਹੜਾ ਸਫ਼ਰ ਹੈ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਦਾ, ਉਹ ਤੈਅ ਕਰਨਾ। ਸੋ ਕਿਉਂਕਿ ਆਲਰੇਡੀ ਜਿਹੜੀਆਂ ਜਲੰਧਰ ਦੇ ਵਿੱਚ ਟ੍ਰੇਨਾਂ ਚੱਲ ਰਹੀਆਂ, ਜਿਹਦੇ ਵਿੱਚ ਸ਼ਤਾਬਦੀ ਐਕਸਪ੍ਰੈਸ ਚੱਲ ਰਹੀ ਹੈ, ਉਹਦੇ ਵਿੱਚ ਆਲਰੇਡੀ ਬੁਕਿੰਗ ਬਹੁਤ ਜਿਹੜੀ ਹੈ ਵੇਟਿੰਗ ਲਿਸਟ ਦੇ ਵਿੱਚ ਜਾਂਦੀ ਹੈ, ਕਿਉਂਕਿ ਜਲੰਧਰ ਇੱਕ ਇੰਡਸਟਰੀਅਲ ਹੱਬ ਹੈ। ਜਲੰਧਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਇੰਡਸਟਰੀ ਹੈ। ਜਲੰਧਰ ਦੇ ਵਿੱਚ ਐਨਆਰਆਈ ਹੱਬ ਹੈ। ਬਹੁਤ ਸਾਰੇ ਐਨਆਰਆਈ ਵੀਰ ਹੈ ਜਿਨ੍ਹਾਂ ਨੂੰ ਟ੍ਰੇਨਾਂ ਦੀ ਜਿਹੜੀ ਸਰਵਿਸ ਦੀ ਜ਼ਰੂਰਤ ਹੈ। ਸੋ ਮੈਂ ਸਮਝਦਾ ਕਿ ਇਹ ਟ੍ਰੇਨ ਦਾ ਅਗਰ ਸਟਾਪੇਜ ਜਲੰਧਰ ਦੇ ਵਿੱਚ ਹੋਏਗਾ, ਤਾਂ ਇਹਦੇ ਨਾਲ ਜਲੰਧਰ ਦੇ ਵਪਾਰੀ ਵਰਗ ਨੂੰ, ਜਲੰਧਰ ਦੇ ਆਮ ਲੋਕਾਂ ਨੂੰ, ਐਨਆਰਆਈ ਵੀਰਾਂ ਨੂੰ ਇੱਕ ਬਹੁਤ ਵੱਡਾ ਜਿਹੜਾ ਬੈਨੀਫਿਟ ਮਿਲੇਗਾ, ਜਿਹਦੇ ਨਾਲ ਵਪਾਰ ਦੇ ਵਿੱਚ, ਰੈਵਨਿਊ ਦੇ ਵਿੱਚ ਵੀ ਵਾਧਾ ਹੋਏਗਾ ਔਰ ਰੇਲਵੇ ਦੀ ਜਿਹੜਾ ਕਮਾਈ ਹੈ ਉਹਦੇ ਵਿੱਚ ਵੀ ਫਾਇਦਾ ਹੋਏਗਾ। ਸੋ ਮੰਤਰੀ ਸਾਹਿਬ ਨੇ ਇੱਕ ਬੜਾ ਪੋਜ਼ਿਟਿਵ ਰਿਸਪੌਂਸ ਦਿੱਤਾ। ਸੋ ਮੈਨੂੰ ਪੂਰਨ ਆਸ ਹੈ ਕਿ ਕਿਉਂਕਿ ਜਲੰਧਰ ਹੈ ਜਿਹੜਾ ਇੱਕ ਸਪੋਰਟਸ ਹੱਬ ਹੋਣ ਕਰਕੇ ਆਲਰੇਡੀ ਪੂਰੇ ਵਿਸ਼ਵ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇਹ ਸਾਡਾ ਜਲੰਧਰ ਸ਼ਹਿਰ ਮਸ਼ਹੂਰ ਹੈ। ਔਰ ਜਲੰਧਰ ਦਾ ਜਿਹੜਾ ਸਟੇਸ਼ਨ ਹੈ, ਇਹ ਵੀ ਇੱਕ Punjab ਦਾ ਜਿਹੜਾ ਇੱਕ ਸਾਰਿਆਂ ਨਾਲੋਂ ਵੱਡਾ ਰੇਲਵੇ ਸਟੇਸ਼ਨ ਮੰਨਿਆ ਜਾਂਦਾ। ਸੋ ਇੱਥੇ ਵੰਦੇ ਭਾਰਤ ਟ੍ਰੇਨ ਦੇ ਸਟਾਪੇਜ ਦੇ ਨਾਲ ਜਲੰਧਰ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਣ ਵਾਲਾ। ਸੋ ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਮੰਤਰੀ ਸਾਹਿਬ ਨੇ ਰਿਸਪੌਂਸ ਕੀਤਾ, ਕੋਈ ਨਾ ਕੋਈ ਇਹਦੇ ਪੋਜ਼ਿਟਿਵ ਰਿਜ਼ਲਟ ਹੈ ਜ਼ਰੂਰ ਆਉਣਗੇ ਔਰ ਜਲੰਧਰ ਦੇ ਨਿਵਾਸੀਆਂ ਨੂੰ ਇਹਦਾ ਆਉਣ ਵਾਲੇ ਸਮੇਂ 'ਚ ਫਾਇਦਾ ਮਿਲੇਗਾ।
ਠੀਕ ਹੈ।